ਕੌਡੀ, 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 ਕੌਡੀ।
ਕਿੰਨੇ ਕਿੰਨੇ ਨੰਬਰ ਨੇ ਯਾਰ, ਦੱਸਿਓ ਯਾਰ। ਸੁੱਖੀ ਬੈਂਸ ਜੀ, ਜੇ ਗਰਾਊਂਡ 'ਚ ਆ ਜਾਓ ਤੇ ਤੁਹਾਡਾ ਧੰਨਵਾਦ ਹੈ। ਸੁੱਖੀ ਬੈਂਸ ਆਇਆ ਹੋਇਆ, ਕਾਲੂ ਲਿਆ ਵੀਰ ਨੂੰ। ਸੁੱਖੀ ਬੈਂਸ ਨੂੰ ਖੇਡ ਮੈਦਾਨ ਦੇ ਵਿੱਚ, ਦੁਨੀਆ ਦਾ ਵੱਡਾ ਪ੍ਰਮੋਟਰ ਹੈ, ਨਾਮ ਹੈ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਸੁੱਖੀ ਬੈਂਸ ਮੇਰੇ ਵੀਰੋ, ਲੱਖਾਂ ਪਾਉਂਡ ਕਬੱਡੀ ਤੇ ਲਾਉਣ ਵਾਲਾ ਅੱਜ ਇਸ ਮੇਲੇ ਤੇ ਆਇਆ ਹੋਇਆ ਹੈ। ਇੱਕ ਇਨਸਾਨ ਮੇਰੇ ਨਾਲ ਗਰਾਊਂਡ ਦੇ ਵੱਲ ਆ ਰਿਹਾ ਹੈ, ਇਹ ਇੰਗਲੈਂਡ ਦਾ ਜੰਮਪਲ ਹੈ। ਕਿਤੇ ਤੁਸੀਂ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਵੀ ਜਲਾਲਪੁਰੀਏ ਪਾਲੇ ਦੇ ਜੱਫਿਆਂ ਤੇ 10 ਲੱਖ ਲਾਇਆ ਇਹਨੇ ਇੰਗਲੈਂਡ ਦੇ ਵਿੱਚ। ਇਹ ਕਹਿੰਦੇ ਉਹ ਪ੍ਰਮੋਟਰ ਹੈ ਜਿਹੜਾ ਸੈਦੋਵਾਲ ਦੇ ਵਿੱਚ ਇਹਦੇ ਨਾਲ ਮਿਲ ਕੇ ਹਰ ਸਾਲ ਗੱਡੀਆਂ ਦਿੰਦਾ ਹੈ। ਇਹ ਉਹ ਪ੍ਰਮੋਟਰ ਹੈ ਜੋ ਸ਼ਾਹਕੋਟ ਦੀ ਟੀਮ ਦੇ ਲਈ ਮੇਰੇ ਵੀਰੋ ਹਰ ਸਾਲ ਵੱਡੀ ਮਦਦ ਦਿੰਦਾ ਹੈ। ਇਹ ਉਹ ਪ੍ਰਮੋਟਰ ਹੈ ਜਿਹਦੀ ਯਾਰੀ ਇੰਦਰਪਾਲ ਦੇ ਨਾਲ ਹੈ, ਨਾਲ ਉਹਦਾ ਮੇਰੇ ਵੀਰੋ ਬੱਚਾ ਵੀ ਪੁੱਜਿਆ ਹੋਇਆ ਹੈ, ਬੋਈ ਵੀ ਪੁੱਜਿਆ ਹੋਇਆ ਹੈ। ਜੀ ਆਇਆਂ ਨੂੰ ਆਖਦੇ ਆ। ਇਸ ਇਨਸਾਨ ਨੇ ਅੱਜ ਤੱਕ ਮੇਰੇ ਵੀਰੋ ਕਦੇ ਵੀ ਕਬੱਡੀ ਦੇ ਵਿੱਚ ਨਾਂ ਨਹੀਂ ਕਮਾਇਆ, ਕਬੱਡੀ ਨੂੰ ਪਿਆਰ ਕਰਦਾ ਹੈ। ਸੰਦੀਪ ਲੁੱਦਰ ਨੇ ਗੱਲ ਸੁਣਾਈ ਵੀ ਜਦੋਂ ਅਸੀਂ ਪਹਿਲੀ ਵਾਰ ਇੰਗਲੈਂਡ ਗਏ ਤੇ ਸੁੱਖੀ ਇਸ ਨੇ ਸਾਡਾ ਵੱਡਾ ਮਾਨ ਸਨਮਾਨ, ਜਦ ਖੁਸ਼ੀ ਹੋਣੀ ਗਏ ਆ ਪਹਿਲੀ ਵਾਰ ਤੇ ਵੱਡਾ ਮਾਨ ਸਨਮਾਨ ਕੀਤਾ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਹ ਇੰਗਲੈਂਡ ਦਾ ਜੰਮਪਲ ਹੈ, ਕਬੱਡੀ ਨਾਲ ਪਿਆਰ ਹੈ। ਸੁੱਖੀ ਬੈਂਸ ਆਇਆ, ਧੰਨਵਾਦ ਹੈ। ਸ਼ਾਹਕੋਟ ਦੀ ਜਿੰਦ ਜਾਨ ਹੈ, ਕਾਲੂ ਨਾਲ ਯਾਰੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।